ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਬੀਜ ਰਹੇ ਕਣਕਾਂ ਬਾਰੇ। ਮਨ ਨਹੀਂ ਸੀ, ਪਰ ਬਹੁਤ ਸਾਰੇ ਫਾਰਮਰਾਂ ਨੇ ਕਹਿ ਕੇ ਵੀ ਬਲ ਸਾਹਿਬ ਨਹੀਂ, ਹੁਣ ਜਿਹੜੀ ਕਣਕ ਬੀਜੀ ਏ, ਸਾਨੂੰ ਖੇਤਾਂ ਦੇ ਵਿੱਚ ਗੁੱਲੀ ਡੰਡੇ ਦੀ ਬਹੁਤ ਸਮੱਸਿਆ, ਦੱਸੋ ਕੀ ਕਰੀਏ? ਜਿਸ ਤਰ੍ਹਾਂ ਆਪਾਂ ਜਿਹੜੇ ਖੇਤ ਦੇ ਵਿੱਚ ਖਲੋਤੇ ਆਂ, ਖੂੰਜੇ ਪੈ ਗਏ ਆ, ਵੱਟਾਂ ਬਣੀਆਂ। ਕੱਲ੍ਹ ਇਹ ਕਣਕ ਬੀਜੀ ਸੀ, ਵੱਟਾਂ ਵੀ ਪੈ ਗਈਆਂ, ਖੂੰਜੇ ਵੀ ਬਣ ਗਏ ਐ। ਅੱਜ ਸ਼ਾਮ ਨੂੰ ਅਸੀਂ ਇਸ ਖੇਤ ਦੇ ਵਿੱਚ ਅਡਾਮਾ ਦਾ ਪ੍ਰੋਡਕਟ ਆਉਂਦਾ ਹੈ, ਉਹ ਕੀ ਨਾਂ ਕੈਮਰਾਮੈਨ ਸਾਹਿਬ ਉਹਦਾ? ਅਡਾਕਾ। ਅਡਾਕਾ 60 ਗ੍ਰਾਮ ਤੇ ਨਾਲ 100 ਤੋਂ 125 ਗ੍ਰਾਮ, ਇਹ 125 ਗ੍ਰਾਮ ਨਾਲ ਮੈਟਰੀ ਲਵਾਂਗੇ ਤੇ 200 ਲੀਟਰ ਪਾਣੀ ਲਾ ਕੇ ਇਸ ਖੇਤ ਦੇ ਵਿੱਚ ਸਪਰੇਅ ਕਰਾਂਗੇ ਵੀ ਇਸ ਸਾਡੇ ਖੇਤ ਦੇ ਵਿੱਚ ਗੰਦ, ਗੁੱਲੀ ਡੰਡਾ ਨਾ ਜੰਮੇ। ਤੁਸੀਂ ਅਦਾਕਾ ਵੀ ਲੈ ਸਕਦੇ ਜੇ, ਤੁਸੀਂ momiji ਵੀ ਲੈ ਸਕਦੇ ਜੇ, ਤੁਸੀਂ ਅਵਕੀਰਾ ਵੀ ਲੈ ਸਕਦੇ ਜੇ। ਤੇ ਮੇਰੇ ਖਿਆਲ ਨਾਲ ਮਾਰਕੀਟ ਦੇ ਵਿੱਚ ਜੇ 100 ਕੰਪਨੀ ਕੰਮ ਕਰਦੀ ਆ ਤੇ 75 ਤੋਂ 80 ਕੰਪਨੀਆਂ ਦੇ ਕੋਲ ਇਹ ਟੈਕਨੀਕਲ ਆ ਗਿਆ। ਜਿਹੜੇ ਤੁਸੀਂ ਦੁਕਾਨਦਾਰ ਦੇ ਨਾਲ ਜੁੜੇ ਜੇ, ਉਸ ਦੁਕਾਨਦਾਰ ਕੋਲੋਂ ਤੁਸੀਂ ਇਹ ਟੈਕਨੀਕਲ ਲੈ ਕੇ ਕਰ ਸਕਦੇ ਜੇ, ਅਦਾਕਾ, momiji, ਅਵਕੀਰਾ ਵਾਲਾ। ਕੁਝ ਥਾਵਾਂ ਤੇ ਚੱਲਣ ਆ, ਮੈਂ ਮਨ੍ਹਾ ਵੀ ਕੀਤਾ ਕਈ ਭੈਣ ਭਰਾਵਾਂ ਨੂੰ, ਭਾਜੀ ਅਸੀਂ 2 ਲੀਟਰ ਸਟੰਪ ਪਾਉਣ ਲੱਗੇ ਆਂ ਕਣਕ ਬੀਜ ਕੇ। ਦੇਖੋ ਭਰਾਓ, ਸਟੰਪ ਦਾ, ਪੈਂਡੀਮੈਥਾਲੀਨ ਦਾ ਕੋਈ ਵੀ ਗੁੱਲੀ ਡੰਡੇ ਤੇ ਲੇਬਲ ਕਲੇਮ ਨਹੀਂ ਹੈਗਾ। ਸਾਡਾ ਮਟਰਾਂ ਵਾਲਾ, ਸਬਜ਼ੀ ਵਾਲਾ ਏਰੀਆ ਹੈ। ਅਸੀਂ ਮਟਰਾਂ ਵਾਲੀਆਂ ਪੈਲੀਆਂ ਦੇ ਵਿੱਚ 1.25-1.25 ਲੀਟਰ ਵੀ ਸਟੈਂਪ ਪਾਉਂਦੇ ਆਂ ਤੇ ਗੁੱਲੀ ਡੰਡਾ ਫਿਰ ਭਰਪੂਰ ਜੰਮਦਾ, ਉੱਗਦਾ। ਗੁੱਲੀ ਡੰਡੇ ਨੂੰ ਮਾਰਨ ਲਈ ਅਲੱਗ ਚੀਜ਼ਾਂ ਫਿਰ ਦੁਬਾਰਾ ਤੋਂ ਫਨੋਕਸਾਡੈਨ ਵਗੈਰਾ ਵਰਤਣੀਆਂ ਪੈਂਦੀਆਂ। ਸੋ ਤੁਸੀਂ ਜਿੱਥੇ ਵੀ momiji, ਅਵਕੀਰਾ ਪਾ ਰਹੇ ਜੇ, ਕੋਸ਼ਿਸ਼ ਕਰੋ ਵੀ ਆਪਣੇ ਬਜਟ ਨੂੰ ਸੁਧਾਰੋ, ਉਹਨਾਂ ਦੇ ਨਾਲ ਤੁਸੀਂ 100 ਤੋਂ 1.25 ਗ੍ਰਾਮ, 100 ਤੋਂ 125 ਗ੍ਰਾਮ ਮੈਟਰੀ ਪਾ ਸਕਦੇ ਜੇ, 100 ਤੋਂ 125 ਗ੍ਰਾਮ ਮੈਟਰੀ ਪਾ ਸਕਦੇ ਜੇ। ਇਹ ਤੇ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਉਸ ਖੇਤ ਦੀ ਜਿਹਦੇ ਵਿੱਚ ਅਸੀਂ ਕੱਲ੍ਹ ਕਣਕ ਬੀਜੀ ਹੈ, ਵੱਟਾਂ ਬੰਨੇ, ਖੂੰਜੇ ਕਰਕੇ ਅੱਜ ਸ਼ਾਮ ਨੂੰ ਇੱਥੇ ਅਦਾਕਾ ਤੇ 125 ਗ੍ਰਾਮ ਮੈਟਰੀ ਦੀ 200 ਲੀਟਰ ਪਾਣੀ ਲਾ ਕੇ ਗੰਦ ਨੂੰ ਨਾ ਉੱਗਣ ਦੇਣ ਲਈ ਸਪਰੇਅ ਕਰਨੀ ਆ। ਮੇਰੇ ਕੋਲ ਪਏ ਦੇ ਪਰਲੇ ਪਾਸੇ ਸਾਡਾ ਆਪਣਾ ਹੀ ਪਲਾਟ ਹੈ, ਕੈਮਰਾਮੈਨ ਸਾਹਿਬ ਉੱਧਰ ਚੱਲਦੇ ਆ। ਉਹ ਕਣਕ ਬੀਜੀ ਨੂੰ ਬਾਈ ਜੀ ਅੱਜ ਹੋ ਗਏ ਆ 14 ਦਿਨ, ਤੇ ਇੱਥੇ ਵੀ ਅਸੀਂ ਅਦਾਕਾ ਦੀ ਸਪਰੇਅ ਕੀਤੀ ਆ ਤੇ ਅਗਲੀ ਪੈਲੀ ਦੇ ਵਿੱਚ momiji ਦੀ ਸਪਰੇਅ ਕੀਤੀ ਹੈ ਤੇ ਦੋਵਾਂ ਦੇ ਨਾਲ ਅਸੀਂ ਮੈਟਰੀ ਪਾਈ ਆ। ਅਡਾਮਾ ਕਹਿੰਦੀ ਹੈ ਅਦਾਕਾ ਦੇ ਨਾਲ ਮੈਟਰੀ ਪਾਓ, ਬਾਇਰ ਕਹਿੰਦੀ ਹੈ ਵੀ ਪਾਉਣੀ ਆ ਪਾਓ, ਨਹੀਂ ਤੇ ਨਾ ਪਾਓ, ਪਰ ਅਸੀਂ ਪਾਈ ਆ। ਅਗਲੇ ਪਾਸੇ ਕੈਮਰਾਮੈਨ ਸਾਹਿਬ ਥੱਲੇ ਥੱਲੇ ਵਿਖਾ ਲਿਓ ਗਾਂਹ ਪਰੇ ਨੂੰ ਵਿੱਚ ਦੀ। ਇਹ 2.25 ਕਿੱਲੇ ਦਾ ਪਲਾਟ ਆ, 1.5 ਕਿੱਲਾ ਪਰਲੇ ਪਾਸੇ ਆ, ਉੱਥੇ ਅਸੀਂ momiji ਦੀ ਸਪਰੇਅ ਕੀਤੀ ਹੈ।
ਸੋ ਇਸ ਕਣਕ ਦੇ ਵਿੱਚ ਹਾਲੇ ਤੱਕ ਕੋਈ ਗੁੱਲੀ ਡੰਡਾ ਨਹੀਂ ਜੰਮਿਆ, ਕੋਈ ਵੀ ਗੁੱਲੀ ਡੰਡਾ ਇਸ ਕਣਕ ਦੇ ਵਿੱਚ ਹਾਲੇ ਤੱਕ ਨਹੀਂ ਜੰਮਿਆ, ਪਰ ਕੰਪਨੀ ਦੀਆਂ ਹਦਾਇਤਾਂ ਅਨੁਸਾਰ ਅਸੀਂ ਇਸ ਖੇਤ ਨੂੰ ਚੌਥੇ ਦਿਨ ਨੂੰ, ਯਾਨੀ ਕਿ 18ਵੇਂ ਕੁ ਦਿਨ ਪਾਣੀ ਲਾ ਦੇਣਾ ਹੈ। ਪਾਣੀ ਜਿਸ ਤਰ੍ਹਾਂ ਅਸੀਂ 1 ਕਿੱਲੇ ਦੇ ਵਿੱਚ ਦੋ ਵੱਟਾਂ ਪਾਈਆਂ, ਪੈਲੀ ਅਸੀਂ ਕਰਾਹਾ ਲੇਜ਼ਰ ਕਰਾਈ ਸੀ ਵਾਹਣ ਕਰਕੇ, ਪੈਲੀ ਪੱਧਰੀ ਹੈ ਤੇ ਕਿਆਰੇ ਵੱਤੀ ਪਾਣੀ ਲਾਵਾਂਗੇ ਵੀ ਇੱਕ ਕਿਆਰਾ ਭਰੂਗਾ, ਥੋੜ੍ਹਾ ਰਹਿੰਦਿਆਂ ਮੋੜ ਲਾਂਗੇ। ਬਹੁਤ ਜ਼ਿਆਦਾ ਚੜ੍ਹਾ ਕੇ ਪਾਣੀ ਵੀ ਨਹੀਂ ਲਾਉਣਾ ਵੀ ਕਣਕ ਡੁੱਬ ਕੇ ਜ਼ਿਆਦਾ ਪੀਲੀ ਪੈ ਜੇ, ਕਿਉਂਕਿ ਥੋੜ੍ਹਾ ਜਿਹਾ ਨਾਰਮਲ ਨਾਲੋਂ ਯੂਨੀਵਰਸਿਟੀ 21-22 ਦਿਨ ਤੇ ਕਹਿੰਦੀ ਆ, ਪਰ ਸਪਰੇਅ ਦਾ ਕਰਕੇ ਆਪਾਂ ਮਿੱਥੇ ਟਾਈਮ ਨੂੰ 4 ਕੁ ਦਿਨ, ਯਾਨੀ ਕਿ 17ਵੇਂ 18ਵੇਂ ਦਿਨ ਤੇ ਇਹਨੂੰ ਪਾਣੀ ਲਾ ਦੇਣਾ। ਕਣਕ ਛੋਟੀ ਹੈ, ਪਾਣੀ ਲਾਉਣਾ ਹੈ। ਕੋ ਵੀਰੋ, ਇਹਦੇ ਨਾਲ ਅਸੀਂ ਪਾਵਾਂਗੇ 25 ਕਿਲੋ ਯੂਰੀਆ। ਅਸੀਂ ਯੂਰੀਆ ਦੇ ਨਾਲ ਪਾਵਾਂਗੇ, ਯੂਰੀਆ ਤੇ ਕੋਟ ਕਰਕੇ ਜ਼ਿੰਦਾ ਜ਼ਿੰਕ। ਜ਼ਿੰਦਾ ਜ਼ਿੰਕ 4 ਕਿਲੋ ਅਸੀਂ ਪਾਵਾਂਗੇ। ਜ਼ਿੰਕ ਅਰਲੀ ਸਟੇਜ ਦੇ ਵਿੱਚ ਪਲਾਂਟ ਦੇ ਸੈਕੰਡਰੀ ਰੂਟ ਨੂੰ ਡਿਵੈਲਪ ਕਰੂਗੀ। ਇੱਕ ਫਰਟੀ ਗਲੋਬਲ ਦਾ ਪ੍ਰੋਡਕਟ ਆਉਂਦਾ ਹੈ, ਉਹ ਵੀ ਜ਼ਿੰਕ ਹੀ ਹੈ, ਉਹਦੀ ਟੈਕਨੋਲੋਜੀ ਫੋਲੀਓ ਫਲੋ ਹੈ, ਬਿਹਤਰ ਟੈਕਨੋਲੋਜੀ ਆ ਤੇ ਉਹਦਾ ਪਾਰਟੀਕਲ ਸਾਈਜ਼ ਵੀ 60% ਜ਼ਿੰਕ ਦਾ ਪਾਰਟੀਕਲ ਸਾਈਜ਼ ਜਿਹੜਾ 10 ਮਾਈਕਰੋਨ ਤੋਂ ਵੀ ਘੱਟ ਹੈ ਜਾਂ 10 ਮਾਈਕਰੋਨ ਹੈ, ਤੇ 40% ਜ਼ਿੰਕ ਉਹਦੀ ਜਿਹੜੀ 20 ਮਾਈਕਰੋਨ ਨਾਲੋਂ ਵੀ ਛੋਟੇ ਪਾਰਟੀਕਲ ਸਾਈਜ਼ ਹੈ। ਟੈਕਨੀਕਲ ਗੱਲ ਹੈ ਵੀ ਉਹਦੀ ਟੈਕਨੋਲੋਜੀ ਕੀ ਹੈ। ਜਿੰਨਾ ਪਾਰਟੀਕਲ ਸਾਈਜ਼ ਛੋਟਾ ਹੈ, ਉਹ ਚਾਹੇ ਸਲਫਰ ਹੋਵੇ, ਚਾਹੇ ਉਹ ਜ਼ਿੰਕ ਹੋਵੇ, ਖੇਤ ਦੇ ਵਿੱਚ ਕੰਮ ਜ਼ਿਆਦਾ ਕਰਦਾ ਹੈ। ਜਦੋਂ ਅਰਲੀ ਸਟੇਜ ਦੇ ਵਿੱਚ ਜ਼ਿੰਕ ਪਏਗੀ, ਪਲਾਂਟ ਦੇ ਸੈਕੰਡਰੀ ਰੂਟ ਜ਼ਿਆਦਾ ਡਿਵੈਲਪ ਹੋਣਗੇ। ਜਿੰਨੇ ਸੈਕੰਡਰੀ ਰੂਟ ਜ਼ਿਆਦਾ ਡਿਵੈਲਪ ਹੋਣਗੇ, ਓਨਾ ਨਿਊਟ੍ਰੀਸ਼ਨ ਅਪਟੇਕ ਖੇਤ ਦੇ ਵਿੱਚੋਂ ਖੁਰਾਕੀ ਧਾਗੇ ਜਿਹੜੇ ਵਧਾ ਦੇਣਗੇ, ਕਿਉਂਕਿ ਜ਼ਿੰਦਾ ਜ਼ਿੰਕ ਦੇ ਵਿੱਚ ਸਲਫਰ ਵੀ ਹੈ। ਦੂਸਰੀ ਜ਼ਿੰਕ ਦੀ ਟੈਕਨੋਲੋਜੀ ਅਲੱਗ ਹੈ। ਉਹ ਜ਼ਿੰਕ ਪੈਣ ਦੇ ਨਾਲ ਵੀ ਇੱਕ ਸਾਇੰਟੀਫਿਕ ਤਰੀਕਾ ਵੀ ਉਹਨੇ ਕੁਝ ਟਾਈਮ ਬਾਅਦ 'ਚ ਆਪਣੇ ਆਪ ਹੀ PGR ਬਣਨੇ ਸ਼ੁਰੂ ਹੋ ਜਾਂਦੇ ਪੈਲੀ 'ਚ। ਸੋ ਅੱਧੀ ਬੋਰੀ ਯੂਰੀਆ ਦੇ ਨਾਲ 4 ਕਿਲੋ ਜ਼ਿੰਦਾ ਜ਼ਿੰਕ ਜਾਂ ਮਾਹੀਆ ਦੇ ਨਾਂ ਤੇ ਫਰਟੀ ਗਲੋਬਲ ਦਾ ਜ਼ਿੰਕ ਆਉਂਦਾ ਹੈ 39.5%, ਜਿਹਦੀ ਟੈਕਨੋਲੋਜੀ ਵਰਲਡ ਵਾਈਡ ਪੇਟੈਂਟ ਹੈ ਫੋਲੀਫਲੋ ਦੇ ਨਾਂ ਤੇ, ਕਿਉਂਕਿ ਪਾਰਟੀਕਲ ਸਾਈਜ਼ ਉਹਦਾ ਬਹੁਤ ਯੂਨੀਕ ਹੈ, ਛੋਟਾ ਹੈ, 10 ਮਾਈਕਰੋਨ ਤੋਂ 20 ਮਾਈਕਰੋਨ ਦਾ ਹੈ। ਸਾਰਿਆਂ ਦਾ ਇਹ ਨਹੀਂ ਹੋ ਸਕਦਾ। ਸੋ ਅਸੀਂ ਭਰਾਂਗੇ। ਕੁਝ ਥਾਵਾਂ ਤੇ ਟ੍ਰੈਂਡ ਹੈ ਵੀ ਅਸੀਂ ਪਹਿਲੀ ਖਾਦ ਦੇ ਨਾਲ ਕਣਕ ਨੂੰ 6 ਕਿਲੋ ਜਾਂ ਦੋ ਪੈਕਟ 8 ਕਿਲੋ ਜਾਂ 8 ਕਿਲੋ ਤੋਂ 10 ਕਿਲੋ ਜਾਂ 6 ਤੋਂ 8 ਕਿਲੋ mycorrhiza ਪਾ ਕੇ ਭਰਦੇ ਆ। ਵਧੀਆ ਪ੍ਰੋਡਕਟ ਹੈ, ਇੱਕ ਫੰਗਸ ਹੈ mycorrhiza, ਮਾੜਾ ਪ੍ਰੋਡਕਟ ਨਹੀਂ ਹੈ। ਤਕਰੀਬਨ ਮੇਰੇ ਦੁਕਾਨਦਾਰ ਭਰਾਵਾਂ ਕੋਲ ਹਰੇਕ ਦੁਕਾਨ ਤੇ mycorrhiza ਵੀ ਪਿਆ ਹੁੰਦਾ, ਉਹ ਦਿੰਦੇ ਵੀ ਹੈ। ਸੋ ਮੈਂ ਇਹੀ ਸਲਾਹ ਦੇਵਾਂਗਾ ਵੀ ਪਹਿਲੀ ਖਾਦ ਦੇ ਨਾਲ ਤੁਸੀਂ ਜ਼ਿੰਕ ਪਾਓ ਯੂਰੀਆ ਦੇ ਨਾਲ। ਜਦੋਂ ਤੁਸੀਂ ਪਾਣੀ ਤੋਂ ਬਾਅਦ ਚ ਪੈਰ ਧਰਾਵੇ ਦੇ ਵਿੱਚ ਯੂਰੀਆ ਪਾਉਣੀ ਆ, ਪੌਣੀ ਬੋਰੀ, ਬੋਰੀ ਤੁਸੀਂ ਫਿਰ ਪਾਉਣੀ ਹੈ ਸਪਰੇਅ ਤੋਂ, ਗੁੱਲੀ ਡੰਡੇ ਵਾਲੇ ਤੋਂ ਪਹਿਲਾਂ। ਜਿਨ੍ਹਾਂ ਖੇਤਾਂ ਦੇ ਵਿੱਚ ਗੁੱਲੀ ਡੰਡਾ ਜੰਮਿਆ, ਐਤ ਖੇਤ ਦੀ ਸਥਿਤੀ ਤੇ ਹੋਰ ਰਹਿਣੀ ਹੈ, ਕਿਉਂਕਿ ਜੰਮਿਆ ਹੀ ਨਹੀਂ, ਜੰਮਿਆ ਤੇ ਇਹਨੇ ਮਰ ਜਾਣਾ ਹੈ। ਤੁਸੀਂ ਦੂਸਰੇ ਪਾਣੀ, ਯਾਨੀ ਕਿ ਪਹਿਲੇ ਪਾਣੀ ਤੋਂ ਬਾਅਦ ਚ ਦੂਸਰੀ ਜਿਹੜੀ ਯੂਰੀਆ ਦੇਣੀ ਹੈ, ਉਹਦੇ ਨਾਲ ਤੁਸੀਂ 4 ਤੋਂ 6 ਕਿਲੋ ਜਾਂ 6 ਤੋਂ 8 ਕਿਲੋ, 5 ਕਿਲੋ ਜਾਂ 8 ਕਿਲੋ mycorrhiza ਆਪਣੇ ਖੇਤ ਦੇ ਵਿੱਚ ਪਾ ਲਿਓ। ਪਰ ਅਰਲੀ ਸਟੇਜ ਦੇ ਵਿੱਚ ਤੁਸੀਂ ਆਪਣੇ ਖੇਤ ਦੇ ਵਿੱਚ ਜ਼ਿੰਕ ਹੀ ਪਾਓ ਅੱਧੀ ਬੋਰੀ ਯੂਰੀਆ ਦੇ ਨਾਲ, ਤੇ ਕਿਆਰੇ ਵੱਤੀ ਪਾਣੀ ਲਾਓ, ਕਿਆਰਾ ਰਹਿੰਦਿਆਂ ਮੋੜੋ, ਜ਼ਿਆਦਾ ਡਬੋ ਕੇ ਦੱਬ ਕੇ ਨਾ ਭਰੋ ਵੀ ਕਣਕ ਛੋਟੀ ਡੁੱਬ ਕੇ ਜ਼ਿਆਦੇ ਪਾਣੀ ਦੇ ਫਲੋ ਦੇ ਨਾਲ ਖੱਟੀ ਹੋ ਜੇ। ਸੋ ਅੱਜ ਦੀਆਂ ਇੰਨੀਆਂ ਬੇਨਤੀਆਂ ਕਣਕ ਦੇ ਸੰਦਰਭ 'ਚ। ਕੁਛ ਕਿਸਾਨ ਭਰਾਵਾਂ ਦੇ ਫੋਨ ਆਏ ਸੀ ਵੀ ਸਾਨੂੰ ਗੰਦ ਵਾਲੀ ਦਵਾਈ ਬਾਰੇ ਦੱਸੋ। ਉਧਰ ਕਰਨੀ ਹੈ ਸ਼ਾਮ ਨੂੰ, ਕੱਲ੍ਹ ਕਣਕ ਬੀਜੀ ਸੀ, ਇੱਧਰ ਕੀਤੀ ਨੂੰ 14 ਦਿਨ ਹੋ ਗਏ ਆ ਤੇ 18ਵੇਂ ਦਿਨ ਭਰ ਦੇਣੀ ਆ। ਇੱਕ ਤਾਂ ਇਸ ਵੀਡੀਓ ਦੇ ਵਿੱਚ ਆਪਣੇ ਵੀਡ ਮੈਨੇਜਮੈਂਟ ਹੋ ਗਈ ਵੀ ਆਪਾਂ ਸ਼ੁਰੂਆਤੀ ਦੌਰ ਦੇ ਵਿੱਚ ਗੰਦ ਉਗਣੋਂ ਕਿੱਦਾਂ ਰੋਕ ਸਕਦੇ ਆ। ਦੂਸਰਾ, ਪਹਿਲੀ ਖਾਦ ਦੇ ਨਾਲ ਆਪਾਂ ਜ਼ਿੰਕ ਪਾਉਣੀ ਆ, ਮਾਹੀਆ ਫਰਟੀ ਗਲੋਬਲ ਦਾ, ਤੇ ਜ਼ਿੰਦਾ ਜ਼ਿੰਕ ਪਾਉਣੀ ਹੈ, ਜਿਹਦੇ ਵਿੱਚ ਜ਼ਿੰਕ ਤੇ ਸਲਫਰ ਦਾ ਕੰਬੀਨੇਸ਼ਨ ਹੈ ਤੇ ਵਰਲਡ ਵਾਈਡ ਪੇਟੈਂਟ ਵੀ ਹੈ। ਸੋ ਕਿਸਾਨ ਦੋਸਤੋ, ਖੇਤੀ ਦੇ ਸੰਦਰਭ ਦੇ ਵਿੱਚ ਤੁਹਾਨੂੰ ਕੋਈ ਵੀ ਇਨਕੁਆਇਰੀ ਹੋਵੇ, ਤੁਸੀਂ ਮੇਰਾ ਨੰਬਰ 9216099188 ਤੇ ਮੇਰੇ ਨਾਲ ਸੰਪਰਕ ਕਰਕੇ ਖੇਤੀ ਨਾਲ ਸੰਬੰਧਿਤ ਯੋਗ ਸਲਾਹਾਂ ਪ੍ਰਾਪਤ ਕਰ ਸਕਦੇ ਜੇ। ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਗੁਰੂ ਨਾਨਕ ਨਾਮ ਲੇਵਾ ਗੁਰਮੁਖ ਸਿੱਖ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ, ਗੁਰਪੁਰਬ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਗੁਰੂ ਨਾਨਕ ਸਾਹਿਬ ਨੇ ਕਿਹਾ, ਉੱਠ ਸਿੱਖਾ, ਨਾਮ ਜਪ, ਕਿਰਤ ਕਰ ਤੇ ਵੰਡ ਕੇ ਛਕ। ਵੰਡ ਕੇ ਛਕਣਾ ਹੈ, ਗੁਰੂ ਦੀ ਗੋਲਕ, ਗਰੀਬ ਦਾ ਮੂੰਹ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।